ਸ਼ਾਮਲ ਕਰ ਲਾਂ ਨਾ ਪਹਿਲਾਂ? ਲਿਆਓ ਜੀ, ਸ਼ਾਮਲ ਕਰੀਏ ਬਾਦਲ ਸਾਹਿਬ ਨੂੰ ਪਹਿਲਾਂ। ਲਿਆਓ ਜੀ, ਸ਼ਾਮਲ ਕਰੀਏ ਬਾਦਲ ਸਾਹਿਬ ਨੂੰ ਪਹਿਲਾਂ। ਬਾਦਲ ਸਾਹਿਬ ਨੂੰ ਸ਼ਾਮਲ ਕਰ ਲਈਏ, ਕਰ ਲਈਏ। ਜੈਕਾਰਾ ਛੱਡੋ। ਤੁਹਾਡੀਆਂ ਭਾਵਨਾ ਬੜੀਆਂ ਔਖੀਆਂ ਹੋਣਗੀਆਂ, ਬਹੁਤ ਹੀ ਤੜਫੇ, ਬਹੁਤ ਤੁਸੀਂ ਪਰੇਸ਼ਾਨ ਹੋਏ। ਅੱਜ ਤੁਸੀਂ ਸਕੂਨ ਮਹਿਸੂਸ ਕਰਦੇ ਹੋ। ਕਿਰਪਾ ਕਰਿਓ, ਹੁਣ ਲਾਜ ਰੱਖਿਓ, ਲਾਜ ਰੱਖਿਓ। ਸ਼੍ਰੋਮਣੀ ਅਕਾਲੀ ਦਲ ਨੀਵਾਂ ਨਾ ਹੋਵੇ, ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਨਾ ਹੋਵੇ। ਅੱਜ ਤੋਂ ਲੱਕ ਨਾਲ ਕਮਰ ਕੱਸੇ ਕਰ ਲਓ, ਤੁਰ ਪਓ ਥਾਂ ਥਾਂ ਦੇ ਉੱਤੇ। ਸਾਰੀਆਂ ਭੈਣਾਂ ਦਾ ਸਤਿਕਾਰ, ਜੀ ਆਇਆਂ ਨੂੰ ਸਾਰੀਆਂ। ਉਹ ਨਾਂ ਲਓ, ਮੈਂ ਦੇਖਣ ਡਈ ਮੈਂ ਕਿਹਦਾ ਕਿਹਦਾ ਨਾਂ ਲਵਾਂ। ਬਹੁਤ ਵੱਡੇ ਤੁਸੀਂ ਸਤਿਕਾਰ ਦੇ ਨਾਲ ਤੁਸੀਂ ਆਏ ਹੋ। ਬਾਦਲ ਸਾਹਿਬ, ਤੁਹਾਡਾ ਧੰਨਵਾਦ। ਪਹਿਲਾਂ ਮੈਂ ਸਰੋਪੇ ਦੇ ਦਾਂ, ਮੈਨੂੰ ਲੱਗਦਾ ਬਾਦਲ ਸਾਹਿਬ ਨੂੰ ਬਾਅਦ ਚ ਹੀ ਬੁਲਾਵਾਂ। ਸ਼ਾਮਲ ਕਰ ਲਾਂ ਨਾ ਪਹਿਲਾਂ? ਲਿਆਓ ਜੀ, ਸ਼ਾਮਲ ਕਰੀਏ ਬਾਦਲ ਸਾਹਿਬ ਨੂੰ ਪਹਿਲਾਂ। ਬਾਦਲ ਸਾਹਿਬ ਨੂੰ ਸ਼ਾਮਲ ਕਰ ਲਈਏ, ਕਰ ਲਈਏ। ਜੈਕਾਰਾ ਛੱਡੋ। ਆਹੋ, ਬਾਦਲ ਸਾਹਿਬ ਤੁਹਾਨੂੰ ਸ਼ਾਮਲ ਕਰੀਏ।
ਬੀਬੀ ਜੀ, ਉਹ ਮੁੱਖ ਮੰਤਰੀ ਅਸਲੀ ਹੈ ਕਿ ਨਕਲੀ ਹੈ? ਹਾਂ ਬੀਬੀ।
ਸ਼ਾਮਲ ਕਰ ਲਾਂ।
ਕੈਰੋਂ ਸਾਹਿਬ ਨੂੰ, ਕੈਰੋਂ ਸਾਹਿਬ ਨੂੰ।
ਇਧਰ ਕਰ, ਇਧਰ ਜੀ ਕਰੋ।
ਮੈਂ ਕਿਹਾ ਸਾਰਿਆਂ ਨੂੰ ਸ਼ਾਮਲ ਕਰ ਲਾਂ।
ਹਲੋ ਜੀ, ਹਲੋ।
ਠੇਕੇਦਾਰ ਸਾਹਿਬ ਪਹਿਲਾਂ।
ਜੀ। ਪਿੱਛੇ ਬਰਾਲਾ ਸਾਹਿਬ।
ਮੈਂ ਕਿਹਾ ਸਾਰੇ ਸ਼ਾਮਲ ਕਰ ਲਾਂ, ਕੋਈ ਰਹਿ ਨਾ ਜਾਵੇ।
ਸੱਚੇ ਪ੍ਰਧਾਨ ਜੀ।
ਯੁਵਰਾਜ ਭੁਪਿੰਦਰ ਸਿੰਘ ਨੂੰ ਵੀ ਕਰੋ ਸ਼ਾਮਲ।
ਰਿਚੀ, ਰਿਚੀ ਹਲੇ ਹੋਰ ਫੜਾਇਓ। ਰਿਚੀ, ਰਿਚੀ ਦੇ ਪਿੱਛੇ ਜੀ ਆ ਫੜਾਇਓ ਹੋਰ।
ਬੀਬੀ ਜੀ, ਪ੍ਰਧਾਨ ਸਾਹਿਬ ਦਾ ਤੇ ਸਾਰੀਆਂ ਸ਼ਖਸੀਅਤਾਂ ਦਾ ਸਨਮਾਨ ਕਰ ਰਹੇ। ਮੈਂ ਧੰਨਵਾਦ ਕਰਦਾ ਸਰਦਾਰ ਸੁਰਜੀਤ ਸਿੰਘ ਜੀ ਅਬਲੋਵਾਲ ਸਾਹਿਬ, ਡਾਕਟਰ ਅਮਰੀਕ ਸਿੰਘ ਜੀ ਉੱਘੀ ਧਾਰਮਿਕ ਸ਼ਖਸੀਅਤ ਨੇ, ਡਾਕਟਰ ਪਾਸੀ ਜੀ ਲੁਧਿਆਣਾ ਤੋਂ, ਜਥੇਦਾਰ ਗੁਰਦਿਆਲ ਸਿੰਘ ਜੀ ਖਾਲਸਾ ਸਾਹਿਬ ਤੇ ਸਾਡੇ ਜੱਲਾ ਸਾਹਿਬ, ਸਾਡੇ ਸਾਬਕਾ ਮੀਤ ਪ੍ਰਧਾਨ ਐਸਜੀਪੀਸੀ ਦੇ, ਬੀਬੀ ਸ਼ਰਨਜੀਤ ਕੌਰ ਜੀ ਜੀਂਦੜ ਗੁਰਦਾਸਪੁਰ ਤੋਂ। ਬੋਲੇ ਸੋ ਨਿਹਾਲ। ਬੀਬੀ ਦਲਜੀਤ ਕੌਰ ਜੀ ਵਾਲੀਆ, ਰਾਣੀ ਧਾਲੀਵਾਲ ਜੀ, ਅਵਨੀਤ ਕੌਰ ਖਾਲਸਾ ਜੀ, ਨਸੀਬ ਕੌਰ ਢਿੱਲੋਂ ਜੀ, ਰੁਪਿੰਦਰ ਕੌਰ ਬ੍ਰਹਮਪੁਰਾ ਜੀ, ਰਾਜਵੀਰ ਕੌਰ ਕੰਗ ਜੀ, ਗੁਰਮੀਤ ਕੌਰ ਬਰਾੜ ਜੀ, ਸੁਰਿੰਦਰ ਕੌਰ ਜੀ ਤੇ ਬੀਬੀ ਜਸਵਿੰਦਰ ਕੌਰ ਸੋਹਲ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਹੁਣ ਮੈਂ ਸਤਿਕਾਰ ਸਹਿਤ ਬੇਨਤੀ ਕਰਾਂਗਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ। ਔਰ ਸੰਗਤ ਨੂੰ ਬੇਨਤੀ ਹੈ ਕਿ ਆਰਾਮ ਨਾਲ ਕਿਰਪਾ ਕਰਕੇ ਬੈਠੋ। ਪਹਿਲਾਂ ਹਾਲੇ ਪ੍ਰਧਾਨ ਸਾਹਿਬ ਸੰਬੋਧਨ ਕਰਨਗੇ, ਫਿਰ ਆਨੰਦ ਸਾਹਿਬ ਦਾ ਪਾਠ ਹੋ ਕੇ ਉਸ ਤੋਂ ਬਾਅਦ ਹੁਕਮਨਾਮਾ ਤੇ ਪ੍ਰਸ਼ਾਦ ਵਰਤਾਇਆ ਜਾਏਗਾ, ਫਿਰ ਲੰਗਰ। ਸਾਰੇ ਕਿਰਪਾ ਕਰਕੇ ਬੈਠੋ, ਪ੍ਰਧਾਨ ਸਾਹਿਬ ਸੰਬੋਧਨ ਕਰਨਗੇ। ਬੋਲੇ ਸੋ ਨਿਹਾਲ।
ਗੁਰੂ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਚ ਬਿਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਹਾਲਾਤ ਦੇਸ਼ 'ਚ ਹੈ ਤੇ ਆਪਣੇ ਸੂਬੇ 'ਚ ਹੈ, ਜੇ ਆਪਣੀ ਕੌਮ ਨਾ ਇਕੱਠੀ ਹੋਈ ਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਆਪਣੀ ਤਾਕਤ ਹੈ। ਆਪਾਂ ਨੂੰ ਗੁਰੂ ਸਾਹਿਬਾਨ ਨੇ ਮੀਰੀ ਪੀਰੀ ਦਾ ਸਿਧਾਂਤ ਕਿਉਂ ਦਿੱਤਾ ਸੀ ਕਿ ਕੋਈ ਧਰਮ ਨੂੰ ਵਧਣ ਵਾਸਤੇ ਇੱਕ ਸਿਆਸੀ ਤਾਕਤ ਵੀ ਚਾਹੀਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਣਨ ਬਾਅਦ ਇੱਕ ਮਹੀਨੇ ਬਾਅਦ ਅਕਾਲੀ ਦਲ ਬਣਾਇਆ ਗਿਆ। ਕਿਉਂ? ਉਹਨਾਂ ਨੂੰ ਵੀ ਇੱਕ ਤਾਕਤ ਚਾਹੀਦੀ ਸੀ ਕਿ ਕੋਈ ਹਮਲਾ ਹੋ ਜਾਏ। ਤੁਸੀਂ ਦੇਖੋ, ਅੰਗਰੇਜ਼ਾਂ ਨੇ ਹਮਲਾ ਕੀਤਾ, ਉਹਨਾਂ ਨਾਲ ਲੜੇ ਤੇ ਵਾਪਸ ਆਪਣੇ ਗੁਰੂ ਘਰਾਂ ਨੂੰ ਕੰਟਰੋਲ ਦਿੱਤਾ। ਤੁਸੀਂ ਆਪਣੀ ਕੌਮ ਨੂੰ ਕਮਜ਼ੋਰ ਕਰ ਦਿੱਤਾ, ਆਪਣੀ ਤਾਕਤ ਨੂੰ ਕਮਜ਼ੋਰ ਕਰ ਦਿੱਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੋੜ ਦਿੱਤਾ ਉਹਨਾਂ ਨੇ। ਤਖਤ ਹਜ਼ੂਰ ਸਾਹਿਬ ਤੇ ਵੀ ਕਾਬਜ ਹੋ ਗਏ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਕਾਬਜ ਹੋ ਗਏ। ਤੁਹਾਡੇ ਨਾਲ ਹਰ ਰੋਜ਼ ਧੱਕੇ ਹੋਣ ਲੱਗ ਗਏ ਤੇ ਫਿਰ ਨੁਕਸਾਨ ਕਿਹਦਾ ਹੋਇਆ? ਕੌਮ ਦਾ ਹੋਇਆ। ਆਪਣੀ ਕੌਮ ਗੱਲਾਂ 'ਚ ਬੜੀ ਆ ਜਾਂਦੀ ਹੈ, ਲਾਰਿਆਂ 'ਚ ਬੜੀ ਆ ਜਾਂਦੀ ਹੈ। ਸਹੀ ਮਾਇਨੇ ਤੇ ਆਪਾਂ ਇੱਕ ਦੂਜੇ ਨੂੰ ਵਧਣ ਹੀ ਨਹੀਂ ਦਿੰਦੇ, ਆਪਾਂ ਖੁਸ਼ ਨਹੀਂ ਹੁੰਦੇ। ਤੋ ਇਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ। ਦੇਖੋ, ਅਕਾਲੀ ਦਲ ਕੋਈ ਮੇਰਾ ਨਹੀਂ ਹੈ, ਅਕਾਲੀ ਦਲ ਤੁਹਾਡਾ ਹੈ। ਆ ਤੁਹਾਡੇ ਬਜ਼ੁਰਗਾਂ ਨੇ ਬਣਾਇਆ ਅਕਾਲੀ ਦਲ। ਅੱਜ ਜੋ ਅਕਾਲੀ ਦਲ ਹੈ, ਉਹ ਤੁਹਾਡੇ ਬਜ਼ੁਰਗਾਂ ਦੀ ਸ਼ਹਾਦਤਾਂ ਨਾਲ, ਮਹਾਂਪੁਰਖਾਂ ਦੇ ਆਸ਼ੀਰਵਾਦ ਨਾਲ, ਪ੍ਰਮਾਤਮਾ ਦੇ ਆਸ਼ੀਰਵਾਦ ਨਾਲ ਕੌਮ ਦੀ ਆ ਪਾਰਟੀ ਹੈ। ਅਕਾਲੀ ਦਲ ਦੂਜੀਆਂ ਪਾਰਟੀਆਂ ਵਾਂਗੂ ਨਹੀਂ ਹੈ। ਭਾਵੇਂ ਬੀਜੇਪੀ ਹੋਏ, ਭਾਵੇਂ ਕਾਂਗਰਸ ਹੋਏ, ਉਹਨਾਂ ਦੀ ਹੋਰ ਅਸੂਲ ਹੈ, ਆਪਣੇ ਹੋਰ ਅਸੂਲ ਹੈ। ਆਪਣਾ ਰਹਿਣਾ ਸਹਿਣਾ, ਬੋਲੀ ਹੋਰ ਹੈ, ਆਪਣਾ ਸੋਚ ਹੋਰ ਹੈ। ਆਪਣਾ ਅਕਾਲੀ ਦਲ ਦੀ ਸੋਚ ਸੇਵਾ ਹੈ, ਇਹਨਾਂ ਪਾਰਟੀਆਂ ਦੀ ਸੋਚ ਤਾਕਤ ਲੈਣਾ ਹੈ। ਤੁਸੀਂ ਦੇਖਿਆ ਕਿ ਜਦੋਂ ਵੀ ਤੁਸੀਂ ਸੇਵਾ ਦਿੱਤੀ ਅਕਾਲੀ ਦਲ ਨੂੰ ਪੰਜਾਬ ਵਿੱਚ, ਤੇ ਅਕਾਲੀ ਦਲ ਦੀ ਸਰਕਾਰ ਨੇ ਸੇਵਾ ਕੀਤੀ ਜਨਤਾ ਦੀ। ਜੋ ਕੁਝ ਵੀ ਬਣਿਆ, ਜੋ ਕੁਝ ਵੀ ਦੇਖਿਆ, ਅਕਾਲੀ ਦਲ ਦੀਆਂ ਸਰਕਾਰਾਂ ਦੇ ਦੌਰਾਨ ਹੀ ਹੋਇਆ। ਜੇ ਅਕਾਲੀ ਦਲ ਕਰ ਸਕਦਾ ਆਪਣੀ ਸਰਕਾਰਾਂ ਦੇ ਦੌਰਾਨ, ਕਾਂਗਰਸ ਪਾਰਟੀ ਦੀ ਸਰਕਾਰਾਂ ਦੇ ਵਿੱਚ ਕਿਉਂ ਨਹੀਂ ਹੁੰਦਾ? ਆ ਝਾੜੂ ਵਾਲਿਆਂ ਨੇ ਕਿਉਂ ਨਹੀਂ ਕੀਤਾ? ਭਾਵੇਂ ਆਪਣੀ ਸਾਰੀ ਕੌਮ ਉਹਨਾਂ ਦੇ ਮਗਰ ਲੱਗ ਗਈ ਸੀ, ਉਹਨਾਂ ਦੇ ਮਨ ਚੋਂ ਸੇਵਾ ਹੈ ਹੀ ਨਹੀਂ। ਇਸ ਕਰਕੇ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਬੀਬੀ ਜੀ ਦਾ। ਦੇਖੋ, ਬੀਬੀ ਜੀ ਦਾ ਸੰਬੰਧ ਇੱਕ ਪਰਿਵਾਰ ਨਾਲ ਹੈ, ਸਾਡਾ ਇੱਕ ਇੱਕੋ ਹੀ ਪਰਿਵਾਰ ਹੈ। ਭਾਵੇਂ ਬੀਬੀ ਜੀ ਥੋੜੀ ਦੇਰ ਵਾਸਤੇ ਬਾਹਰਲੇ ਮੁਲਕ ਗਏ ਸੀ, ਮੈਂ ਉਹਨਾਂ ਨੂੰ ਟੈਲੀਫੋਨ ਜ਼ਰੂਰ ਆਪ ਹੀ ਕਰਦਾ ਹੁੰਦਾ ਸੀ। ਹਰ ਤਿੰਨ ਚਾਰ ਮਹੀਨੇ, ਦੋ ਮਹੀਨੇ ਬਾਅਦ, ਕਿਤੇ ਇੱਕ ਮਹੀਨੇ ਬਾਅਦ ਮੈਂ ਇਕੱਲੇ ਹੀ ਟੈਲੀਫੋਨ ਕਰਨਾ, ਮੈਂ ਬੀਬੀ ਜੀ ਕੀ ਹਾਲ ਆ ਤੁਹਾਡਾ? ਮੈਂ ਕਿਹਾ ਬੀਬੀ ਜੀ ਆ ਤੁਹਾਡਾ ਘਰ ਹੈ, ਸਾਡਾ ਤੁਹਾਡੇ ਬਗੈਰ ਦਿਲ ਨਹੀਂ ਲੱਗਦਾ। ਬੀਬੀ ਜੀ ਥੋੜਾ ਆਪਣਾ ਗੁੱਸਾ ਕੱਢ ਲੈਂਦੇ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਅਗਲੀ ਵਾਰ ਮਹੀਨਾ ਫਿਰ ਤੋਂ ਕਰੂੰਗਾ ਤੁਹਾਨੂੰ ਫੋਨ। ਕਿਉਂਕਿ ਦੇਖੋ, ਇੱਕ ਪਰਿਵਾਰ ਨੂੰ ਇਕੱਠਾ ਕਰਨਾ ਇੱਕ ਜ਼ਿੰਮੇਵਾਰੀ ਹੈ। ਮੈਥੋਂ ਵੀ ਗਲਤੀਆਂ ਹੋ ਸਕਦੀਆਂ, ਇਨਸਾਨ ਹੈ, ਪਰ ਮੇਰਾ ਫਰਜ਼ ਵੀ ਹੈ ਕਿ ਸਾਰਾ ਪਰਿਵਾਰ ਇਕੱਠਾ ਕਰਕੇ। ਉਹ ਜ਼ਿੰਮੇਵਾਰੀ ਪ੍ਰਧਾਨ ਦੀ ਹੁੰਦੀ ਹੈ ਕਿ ਸਾਰੇ ਪਰਿਵਾਰ, ਇੱਕ ਘਰ ਦੇ ਬਜ਼ੁਰਗ ਦੀ ਜ਼ਿੰਮੇਵਾਰੀ ਹੈ ਕਿ ਉਹਦੇ ਸਾਰੇ ਬੱਚੇ ਇਕੱਠੇ ਰਹਿਣ, ਪਰਿਵਾਰ ਤੱਕ ਇਕੱਠਾ ਰਹੇ, ਕਿਉਂਕਿ ਏਕਤਾ ਵਿੱਚ ਹੀ ਤਾਕਤ ਹੈ। ਹੁਣ ਮੈਂ ਬੜਾ ਐਕਟਿਵ, ਮੈਨੂੰ ਦਿਲ ਬੜਾ ਖੁਸ਼ ਹੋਇਆ ਕਿ ਮੈਂ ਕਹਿੰਦਾ ਸਾਰਾ ਪਰਿਵਾਰ ਅਕਾਲੀ ਦਲ ਦਾ ਇਕੱਠਾ ਹੋ ਗਿਆ। ਦੇਖੋ, ਜਿਹੜੇ ਕੋਈ ਕਿਸੇ ਵੀ ਸਥਾਨ ਤੇ ਕੋਈ ਜਿਹਦੇ ਦਿਲ 'ਚ ਆਪਣੀ ਕੌਮ ਪ੍ਰਤੀ ਪਿਆਰ ਹੈ, ਜੇ ਆਪਣੀ ਕੌਮ ਦੀ ਚੜ੍ਹਦੀ ਕਲਾ ਦੇਖਣਾ ਚਾਹੁੰਦਾ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਆਜੋ ਇਕੱਠੇ ਹੋ ਜਾਈਏ, ਆਪਣੀ ਖੇਤਰੀ ਪਾਰਟੀ ਨੂੰ ਬਚਾ ਲਈਏ। ਆਹ ਖੇਤਰੀ ਪਾਰਟੀ ਆਪਣੀ ਕੌਮ ਦੀ ਆਵਾਜ਼ ਹੈ, ਸੂਬੇ ਦੀ ਆਵਾਜ਼ ਹੈ, ਕਿਸਾਨ ਦੀ ਆਵਾਜ਼ ਹੈ, ਗਰੀਬ ਦੀ ਆਵਾਜ਼ ਹੈ। ਆਹ ਪਾਰਟੀ ਦਾ ਸੰਘਰਸ਼ ਵਾਲੀ ਪਾਰਟੀ ਹੈ।
ਤੇ ਜਿਹੋ ਜਿਹਾ ਮਾਹੌਲ ਬਣਿਆ, ਮੈਂ ਪੰਜਾਬ ਬਚਾਓ ਯਾਤਰਾ 'ਚ ਮੈਂ ਨਿਕਲ ਪਿਆ, ਪਰ ਮੈਂ ਦੇਖਿਆ ਲੋਕਾਂ ਵਿੱਚ ਇੱਕ ਗੁੱਸਾ ਆਮ ਆਦਮੀ ਪਾਰਟੀ ਦੀ ਸਰਕਾਰ। ਬੀਬੀ ਜੀ, ਇੱਕ ਗੱਲ ਤੁਸੀਂ ਦੱਸਣੀ ਭੁੱਲ ਗਏ, ਆ ਚੀਫ ਮਿਨਿਸਟਰ ਅਸਲੀ ਹੈ ਕਿ ਨਕਲੀ ਹੈ ਭਗਵੰਤ ਮਾਨ? ਮੈਨੂੰ ਲੱਗਦਾ ਚੀਫ ਮਿਨਿਸਟਰ ਵਾਲੀਆਂ ਕਰਤੂਤਾਂ ਤਾਂ ਹੈ ਨਹੀਂ ਇਹਦੀਆਂ ਉੱਥੇ ਕੁਰਸੀ ਤੇ ਬਹਿਣ ਵਾਲੀਆਂ। ਇਹਦਾ ਮੈਂ ਬੀਬੀ ਜੀ ਨੂੰ ਕਹਿਣਾ ਹੈ, ਰਿਸਰਚ ਕਰਕੇ ਰਿਸਰਚ ਕਰਕੇ ਇੱਕ ਕਮੇਟੀ ਬਣਾਓ ਤੁਹਾਡੇ ਥੱਲੇ, ਜਿਹੜੇ ਪਤਾ ਕਰੇ ਆ ਨਕਲੀ ਕਿਵੇਂ ਬਣ ਗਿਆ ਚੀਫ ਮਿਨਿਸਟਰ। ਨਾ ਬੋਲਣ ਦੀ ਤਮੀਜ਼, ਨਾ ਮਰਿਆਦਾ। ਅਸਲੀ ਚੀਫ ਮਿਨਿਸਟਰ ਸੀ ਸਾਹਿਬ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਵਾਸਤੇ ਨਾ ਕੋਈ ਦੁਸ਼ਮਣ, ਉਹ ਸਾਰਿਆਂ ਨੂੰ ਇਕੱਠਾ ਲੈ ਕੇ, ਵਿਰੋਧੀ ਵੀ ਉਹਨਾਂ ਦੀ ਤਾਰੀਫ ਕਿਉਂ ਕਰਦੇ ਸੀ? ਕਿ ਉਹ ਅਦਬ ਨਾਲ, ਉਹਨਾਂ ਨਾਲ ਪਿਆਰ ਨਾਲ ਗੱਲ ਕਰਦੇ ਸੀ। ਮੈਨੂੰ ਯਾਦ ਹੈ ਜਦੋਂ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦੀ ਜ਼ਿੰਮੇਵਾਰੀ ਮੈਨੂੰ ਮਿਲੀ, ਵੱਡੇ ਬਾਦਲ ਸਾਹਿਬ ਨੇ ਉਦੋਂ ਹੀ ਮੈਨੂੰ ਬੁਲਾਇਆ, ਕਿਹਾ, ਸੁਖਬੀਰ, ਹੁਣ ਤੂੰ ਪ੍ਰਧਾਨ ਹੈ ਅਕਾਲੀ ਦਲ ਦਾ, ਤੇਰਾ ਹੁਣ ਕੋਈ ਧੜਾ ਨਹੀਂ ਹੈ। ਕੋਈ ਨਵੇਂ ਨਵੇਂ ਆਈ ਨਾ ਆਪਾਂ ਆਪਣਾ ਬਣਾਉਣੇ ਕਿ ਮੇਰਾ ਮੇਰਾ, ਕਹਿੰਦਾ ਹੁਣ ਮੇਰਾ ਮੇਰਾ ਕੋਈ ਨਹੀਂ, ਸਾਰੇ ਆਪਣੇ ਹੀ ਹੈ। ਮੈਂ ਉਹ ਆਪਣੀ ਗੱਲ 'ਚ ਉਦੋਂ ਦੀ ਮੈਂ ਬੰਨੀ ਹੈ। ਦੇਖੋ, ਐਜ਼ ਪ੍ਰੈਜ਼ੀਡੈਂਟ ਅਕਾਲੀ ਦਲ ਆਪਾਂ ਸਾਰੇ ਇੱਕ ਫੈਮਿਲੀ ਹੈ। ਮੈਂ ਕਿਤੇ ਨਹੀਂ ਆਪਣੇ ਆਪ ਨੂੰ ਪ੍ਰਧਾਨ ਸਮਝਿਆ। ਦੇਖੋ, ਅਕਾਲੀ ਦਲ ਦਾ ਸਿਸਟਮ ਵੀ ਪਰਿਵਾਰ ਵਾਂਗੂ ਹੀ ਹੈ। ਦੂਜੀਆਂ ਪਾਰਟੀਆਂ ਦੇਖ ਲਓ, ਆਹ ਬੀਜੇਪੀ ਦੇਖ ਲਓ, ਚੀਫ ਮਿਨਿਸਟਰ ਨੂੰ ਉਦੋਂ ਹੀ ਪਤਾ ਲੱਗਦਾ ਬਾਹਰ, ਚੀਫ ਮਿਨਿਸਟਰ ਨੂੰ ਸਪੀਕਰ ਬਣਾਤਾ, ਚੀਫ ਮਿਨਿਸਟਰ ਡਿਪਟੀ ਸੀਐਮ ਬਣਾਤਾ, ਕੋਈ ਪਤਾ ਨਹੀਂ ਜਿਹੜਾ ਮਿਹਨਤ ਉੱਥੇ ਤੱਕ। ਜਾਂ ਦੂਜੀ ਕਾਂਗਰਸ ਦੇਖ ਲਓ ਜਾਂ ਦੂਜੀਆਂ ਪਾਰਟੀਆਂ ਦੇਖ ਲਓ ਜਿੰਨੀਆਂ ਹੈਗੀਆਂ, ਉਹਨਾਂ ਦੀ ਸਿਸਟਮ ਹੋਰ ਹੈ, ਆਪਣੀ ਪਾਰਟੀ ਦਾ ਸਿਸਟਮ ਹੋਰ ਹੈ। ਆਪਣੀ ਪਾਰਟੀ ਇੱਕ ਪਰਿਵਾਰ ਹੈ, ਇਕੱਠੇ ਹੋ ਕੇ ਆਪਾਂ ਸੰਘਰਸ਼ ਕੀਤਾ, ਇੱਕੋ ਜੇਲ੍ਹਾਂ 'ਚ ਰਹੇ ਹਾਂ, ਇੱਕੋ ਜਾ ਕੇ ਪ੍ਰਸ਼ਾਦ, ਇੱਕ ਜਗ੍ਹਾ ਤੇ ਪ੍ਰਸ਼ਾਦਾ ਛਕਦੇ ਹਾਂ, ਇਕੱਠੇ ਹੋ ਕੇ ਡਾਂਗਾਂ ਖਾਂਦੇ ਹਾਂ, ਇਕੱਠੇ ਹੋ ਕੇ ਮੋਰਚੇ ਲਾਉਨੇ ਆ। ਆਪਣੀ ਪਾਰਟੀ ਕਿਤੇ ਡਰੀ ਨਹੀਂ ਲੜਾਈ ਲੜਨ ਵਾਸਤੇ, ਆਹੀ ਆਪਣੀ ਕੌਮ ਦੀ ਤਾਕਤ ਹੈ। ਤੋ ਇਸ ਕਰਕੇ ਮੈਂ ਅੱਜ ਦਿਲੋਂ ਧੰਨਵਾਦ ਕਰਦਾ ਬੀਬੀ ਜੀ ਦਾ ਕਿ ਉਹਨਾਂ ਨੇ ਲਗਾਤਾਰ ਮੇਰੇ ਟੈਲੀਫੋਨਾਂ ਦੀ ਕਰ ਕਰਕੇ ਮੈਂ ਮੈਂ ਕਿਹਾ ਬੀਬੀ ਜੀ ਹਟਣਾ ਤਾਂ ਮੈਂ ਵੀ ਨਹੀਂ। ਤੇ ਅੱਜ ਮੈਂ ਬੈਠਦਾ ਸੀ, ਮੈਂ ਕਿਹਾ ਮੈਨੂੰ ਦਿਲੋਂ ਬੜੀ ਖੁਸ਼ੀ ਹੈ ਕਿ ਬੀਬੀ ਜੀ ਨੇ ਮੇਰਾ ਮਾਣ ਰੱਖਿਆ। ਤੇ ਸਹੀ ਮਾਇਨੇ ਤੇ ਬੀਬੀ ਜੀ ਬਾਹਰ ਵੀ ਨਹੀਂ ਗਏ। ਜਦੋਂ ਮੈਂ ਕਹਿਣਾ ਹੈ ਹੀ ਤੁਹਾਡੀ, ਮੈਂ ਖਾਈ ਤੁਹਾਡੀ, ਮੈਂ ਕਿਹਾ ਜੀ ਹੈ ਹੀ ਤੁਹਾਡੀ ਦੀ ਗੱਲ ਨਹੀਂ, ਮੈਂ ਕਿਤੇ ਰੋਟੀ ਪਾਣੀ ਵੀ ਖਵਾਓ।
ਤੇ ਅੱਜ ਮੈਂ ਕੱਲ ਮੈਂ ਕਿਹਾ ਮੈਂ ਕਿਹਾ ਜੀ ਇੱਕ ਤਾਂ ਬੀਬੀ ਜੀ ਦੇ ਇੱਥੇ ਰੋਟੀ ਵਧੀਆ ਬਣਾਉਂਦੇ ਆ ਘਰੇ, ਮੈਂ ਦੇਖਿਆ ਲੰਗਰ ਬਹੁਤ ਸਵਾਦ ਹੈ। ਮੈਂ ਕਿਹਾ ਜੀ ਕਾਫੀ ਦੇਰ ਹੋ ਗਈ ਖਾਦੇ ਨੂੰ ਲੰਗਰ ਆਪਣਾ ਤੁਹਾਡੇ ਘਰ ਦਾ, ਤੇ ਤੁਸੀਂ ਅੱਜ ਜ਼ਰੂਰ ਬਣਾਓ, ਮੈਨੂੰ ਲੱਗਦਾ ਵਧੀਆ ਬਣਾਈ ਬੈਠੇ ਆ, ਮੈਨੂੰ ਦੱਸ ਰਹੇ ਸੀ ਕੋਈ। ਤਾਂ ਇਸ ਕਰਕੇ ਸਾਰੀ ਸੰਗਤ ਇੱਥੇ ਆਈ ਹੈ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਪਰਿਵਾਰ ਨੂੰ ਇੱਕ ਬਹੁਤ ਵੱਡੀ ਤਾਕਤ। ਮੈਂ ਤੁਹਾਨੂੰ ਇੰਨਾ ਦੱਸ ਦਿੰਦਾ, ਤੁਸੀਂ ਮਨ ਬਣਾ ਲਓ, ਤੇਰਾਂ ਦੀਆਂ ਤੇਰਾਂ ਸੀਟਾਂ ਤੁਸੀਂ ਜਿੱਤੋਗੇ, ਤੇਰਾਂ ਦੀਆਂ ਤੇਰਾਂ ਸੀਟਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਦਾ ਪਾਇਆ, ਸਹਿ ਕੀ ਮਨ ਜੀਆਂ ਬਤਾਈਆਂ। ਰਾਮ ਤਨ ਪਰਵਾਰ ਪ੍ਰਿਆ, ਸ਼ਬਦ ਕਾ ਪ੍ਰਿਆ, ਸ਼ਬਦ ਕਾ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਹੈ, ਮਨ ਮੇਰੇ ਅਬ ਸੁਧਾਰੋ ਨਾਲੀ। ਨਾਮ ਤੂੰ ਮਨ ਮੇਰੇ ਸਭ ਸਾ ਨਾਨਕ ਕਰੋ ਕਰੀ ਤੇਰਾ ਕਰ ਸਭ ਸਵਾਰਾ ਸਭਨਾ ਕਾ ਸਦਾ ਸੁਆਮੀ ਸੁਖ ਵਸਾਇ। ਕਹੇ ਨਾਨਕ ਮਨ ਮੇਰੇ ਸਦਾ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਤੇਰਾ ਕਰਤਾ ਤੇਰਾ ਸਭ ਕਿਛ ਹੈ ਜਿਸ ਦੇ ਸੋ ਪਾਵੈ। ਸਦਾ ਸਿਫਤ ਸਲਾਹ ਤੇਰੇ ਨਾਮ ਮਨ ਵਸਾਇ, ਨਾਮ ਜਿਨ ਕੇ ਮਨ ਵਸਿਆ ਬਾਜੇ ਸ਼ਬਦ ਮੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ ਸਭ ਜਨਾ।